ਗ੍ਰੀਨਰੀ ਨੂੰ ਇੰਜੋਏ ਕਰੋ ਬਹਿ ਕੇ ਜਿੱਥੇ ਵੀ ਮਰਜ਼ੀ, ਹੈਨਾ।
ਜਿੱਥੇ ਮਰਜ਼ੀ ਜਾਈਏ। ਆਹ ਦੇਖੋ ਕਿੰਨਾ ਸੋਹਣਾ, ਉਹ ਵੀ ਖੁੱਲੀ ਲੱਗਦੀ ਪਈ ਕਿੰਨੀ।
ਲੌਬੀ ਕਿੰਨੀ ਖੁੱਲੀ ਲੱਗਣ ਲੱਗ ਗਈ ਹੈ ਨਾ, ਛੋਟੀ ਜਿਹੀ ਲੱਗਦੀ ਸੀ ਨਹੀਂ ਤੇ ਪਹਿਲਾਂ ਤੇ।
ਹੋਰ
ਇਹ ਵੀ ਕੋਈ ਸਪੋਰਟ ਲੱਗੇਗੀ, ਬੱਚਿਆਂ ਤੋਂ ਡਰ ਲੱਗਦਾ।
ਹਾਂ, ਉਹਦੇ ਲਾਵਾਂਗੇ।
ਆ ਇੱਧਰ ਵੀ ਪੈ ਗਿਆ ਪਲਸਤਰ, ਮਤਲਬ ਫਰਸ਼।
ਹੋ ਗਿਆ
ਇਹ ਵੀ ਉਦੋਂ ਹੀ
ਹਾਂ, ਕਿੰਨੀ ਸੋਹਣੀ ਆ ਗਈ ਹੈ ਨਾ। ਇਹ ਵਾਕ ਕਰਨ ਲਈ ਬਾਹਰ ਜਾਣ ਦੀ ਲੋੜ ਨਹੀਂ ਹੈਗੀ ਹੁਣ।
ਮੈਂ ਤੇ ਅੱਧ ਚ ਨਿਕਲ ਗਿਆ ਹੋਰ ਹੋਈ।
ਮੈਮਰੀਜ਼ ਨੇ, ਮੈਂ ਸਾਰੀਆਂ ਕੀਤੀਆਂ ਨੇ ਪਹਿਲਾਂ ਵੀ ਕੈਪਚਰ।
ਉਧਰ ਕੀਤਾ ਹੀ ਨਹੀਂ, ਵੇਖੀ ਹੋਣੀ ਨਾ ਭਾਜੀ ਨੂੰ ਜਾਂਦਾ ਨਹੀਂ।
ਆਲੂ ਪਿਆਜ਼ ਪਿਊਜ਼ ਜਿਹੜਾ ਰੱਖਣ ਵਾਸਤੇ ਨੈਕਸਟ ਸਟੈਪ ਉਹਦਾ ਹੋਏਗਾ।
ਸਹੀ ਗੱਲ। ਹੋ ਜਾਂਦਾ ਨਹੀਂ ਇਹ
ਮਤਲਬ ਇਹ ਹੋ ਜਾਏਗਾ ਵੀ ਸਲਾਬਾ ਵਗੈਰਾ ਨਹੀਂ ਆਉਂਦਾ। ਗਿਆ ਹੁਣ ਐਕਸਪਾਇਰ ਹੋ ਗਿਆ ਹੈਨਾ। ਤੁਸੀਂ ਵੀ ਘਰ ਬਣਾਉਣ ਲੱਗ ਗਏ ਹੋ।
ਜ਼ਿਆਦਾ ਹੀ
ਹਲਕ ਗਿਆ ਸੀ, ਹਲਕ ਗਿਆ ਸੀ। ਜਾਣ ਦੀ ਲੋੜ ਹੀ ਨਹੀਂ, ਏਡੇ ਸੋਹਣੇ ਫੁੱਲ, ਗ੍ਰੀਨਰੀ। ਸੈਰਾਂ ਕਰਦੀ ਮੈਂ ਪੇਕੇ ਪਿੰਡ ਹੈ, ਜਿੱਥੇ ਮਰਜ਼ੀ ਸੈਰਾਂ ਕਰੋ।
ਚੱਲ
ਨਹੀਂ, ਪੂਜਾ ਰੂਮ ਦੇ ਨਾ ਜਿਹੜਾ ਉੱਪਰ ਵਾਲਾ ਬੈੱਡਰੂਮ ਹੈ, ਜੇ ਐਜ਼ ਆ ਇਹਨਾਂ ਨੇ ਸਟੋਰ ਰੂਮ ਯੂਜ਼ ਕਰਨਾ ਤੇ ਪੂਜਾ ਰੂਮ ਬੜਾ ਵਧੀਆ, ਇੱਥੇ ਵਿੱਚ ਸ਼ਿਫਟ ਮੰਜੀ ਡਾਇਓ ਇੱਕ ਤੇ ਇੱਕ ਕੋਈ ਅਲਮੀਰਾ ਵਗੈਰਾ ਲਿਆ ਕੇ ਉੱਥੇ ਗੁਟਕਾ ਸਾਹਿਬ ਹੀ ਰੱਖਣੇ ਨੇ, ਉਹ ਤੇ ਬੜਾ।
ਵਾਸ਼ਿੰਗ ਮਸ਼ੀਨ ਦੀ ਉਹ ਆਈਏ ਪੂਜਾ ਰੂਮ ਉਹਦੇ ਵਿੱਚ ਹੀ ਕਰ ਲਾਂਗੇ ਐਡਜਸਟ ਕਰ ਲਾਂਗੇ। ਪਾਠ ਕਰਨ ਦਾ ਹੀ ਹੁੰਦਾ ਵੀ ਚਲੋ ਉੱਥੇ।
ਹਾਂ, ਫਿਰ ਉਹ ਜਿਹੜੀ ਉਹ ਤੁਸੀਂ ਆਪਣਾ ਉਹਦੇ ਲਈ ਰੱਖ ਲਿਓ ਕਿਚਨ ਦਾ, ਤੇ ਵਿੱਚ ਮਸ਼ੀਨ ਫਿੱਟ ਕਰਾ ਲਿਓ।
ਮੰਮੀ ਉਹ ਡਰੈਗਨ ਦੇ ਮੰਮਾ ਫਿੱਟ ਕਰਦੇ ਉਧਰ ਡਰੈਗਨ ਚ
ਚਲੋ ਉਧਰ ਵੇਖ ਆਈਏ ਆਪਾਂ ਨਾ। ਹਾਂਜੀ ਗਾਇਜ਼, ਮੈਂ ਜਾਂਦੀ ਜਾਂਦੀ ਤੁਹਾਨੂੰ ਦੂਜੀ ਕੋਠੀ ਦੀ ਵੀ ਅਪਡੇਟ ਦੇ ਜਾਂਦੀ ਹਾਂ ਕਿ ਉੱਥੇ ਕੀ ਕੀ ਪ੍ਰੋਗਰੈਸ ਹੋਈ ਹੈ, ਕੀ ਕੁਛ ਨਵਾਂ ਬਣਿਆ ਹੈ ਪਹਿਲੇ ਟੂਰ ਤੋਂ ਬਾਅਦ ਜਿਹੜਾ ਮੈਂ ਤੁਹਾਨੂੰ ਕਰਾਇਆ ਸੀ। ਤੇ ਉਸ ਤੋਂ ਬਾਅਦ ਫਿਰ ਰੱਬ ਰਾਖਾ, ਕੀ ਪਤਾ ਕਿੰਨੇ ਦਿਨ ਲੰਘ ਜਾਣ, ਹੈ ਨਾ। ਮਹੀਨਾ ਵੀ ਲੰਘ ਸਕਦਾ, ਦੋ ਵੀ ਲੰਘ ਸਕਦੇ ਨੇ ਆਉਂਦਿਆਂ ਆਉਂਦਿਆਂ। ਹਾਂ, ਆਹ ਤੇ ਹੋ ਗਿਆ ਸੀ ਹਨਾ, ਇੱਥੇ
ਉੱਪਰ ਇਧਰੋਂ ਜਾਣਾ ਪੈਣਾ ਉੱਪਰ।
ਅੱਛਾ, ਗਿੱਲੀ ਹੈ ਇੱਧਰ ਤਾਂ ਦੀਦੀ ਅਜੇ।
ਪੈੜਾਂ ਲੱਗੀਆਂ ਨੇ। ਅੱਛਾ, ਹੁਣ ਇੰਨਾ ਰਹਿ ਗਿਆ ਪਲਸਤਰ ਹੈ ਨਾ।
ਅੱਛਾ, ਪਲਸਤਰ।
ਹਾਂ।
ਆਹ ਰਹਿ ਗਏ, ਦੋ ਸਟੈਪ ਰਹਿ ਗਏ, ਦੋ ਮਤਲਬ ਪਾਰਟਸ ਇਹਦੇ।
ਹਾਂ, ਉਹ ਰਹਿ ਗਈ ਨਾ, ਪੌੜੀ ਰਹਿ ਗਈ।
ਉਹ ਕਿੰਨਾ ਸੋਹਣਾ ਲੱਗਦਾ ਉੱਤੋਂ ਫਿਨਿਸ਼ਿੰਗ ਹੋ ਕੇ ਨਾ।
ਉੱਤੇ ਉੱਤੇ ਵੀ ਉੱਤੇ ਆ।
ਹਾਂ, ਪਿੱਛੋਂ ਨਾ ਕਿੰਨਾ ਸੋਹਣਾ, ਥੱਲੇ ਆ ਵੀ ਕਿੰਨੀ ਸੋਹਣੀ ਆ ਰਹੀ ਹੈ ਹੁਣ ਪਲਸਤਰ।
ਹਾਂ, ਤੇ ਫਿਰ ਉਹ ਹੈ। ਹਾਂਜੀ ਗਾਇਜ਼, ਪੌੜੀ ਨੂੰ ਪਲਸਤਰ ਹੁੰਦਾ ਪਿਆ, ਇਸ ਕਰਕੇ ਪੈੜਾਂ ਲੱਗੀਆਂ, ਇਹਨਾਂ ਨੂੰ ਅਸੀਂ ਬਾਹਰੋਂ ਚੜਾਂਗੇ।
ਹਾਂ,
ਚਲੋ ਉੱਪਰੋਂ ਵੇਖ ਕੇ ਆਉਂਦੇ ਆ ਤੇ ਆਪਾਂ ਫਿਰ ਹੁਣ।
ਉਧਰੋਂ ਦੀ ਚੜਨਾ ਪੈਣਾ ਭਾਜੀ
ਹਾਂ,
ਹਾਂ, ਇਧਰੋਂ ਆ ਜਾ।
ਆ ਜਾਓ। ਉਹ ਬੱਚੇ ਥੱਲੇ ਹੀ ਨਹੀਂ, ਵੇਖ ਲਿਓ ਮਾੜਾ ਜਿਹਾ ਉਹਨੇ ਚੜਨਾ ਉਹ।
ਹਾਲੇ ਮਲਾਪ ਨਹੀਂ ਉੱਠਿਆ ਹੈਗਾ, ਮਲਾਪ ਨਹੀਂ ਨਾਲ ਉਹਨੇ ਗਾ ਪਾਈ ਜਾਣਾ, ਸੁੱਤਾ ਸੀ।
ਹਾਂ, ਮਾੜਾ ਵੇਖ ਵੇਖ ਕੇ ਚੜ੍ਹਨਾ। ਉਹ ਅੱਜ ਸੁੱਤਾ ਹੋਇਆ ਦੀਦੀ।
ਨਿਮਨੀ ਧਿਆਨ ਨਾਲ ਚੜਿਓ, ਮੈਨੂੰ ਤੇ ਆਪ ਡਰ ਲੱਗਦਾ ਆ ਪੌੜੀ ਤੇ ਚੜਨ ਲੱਗਿਆ।
ਆ ਕੇ ਸਾਰੀ ਬਸ ਤਿਆਰ ਹੈ ਫਰਸ਼ ਪਾਉਣਾ।
ਇਕੱਠੀ।
ਹੁਣ ਇੱਥੇ ਹੋਣਾ ਪਲੱਸ ਫਰਸ਼।
ਇਹ ਤੇ ਕੈਮੀਕਲ ਪੈਣਾ ਇਹਦੇ।
ਕੈਮੀਕਲ ਵੱਜ ਗਏ ਨਾ ਤੇ ਆ ਸਾਰਾ ਫਿਰ ਇਕੱਠੇ ਹੀ ਪਾ ਦਾਂਗੇ ਇੱਕੋ ਵਾਰੀ।
ਅੱਛਾ ਅੱਛਾ,
ਉਹ ਰੈਡੀ ਹੈ ਇੱਥੋਂ ਤੱਕ, ਇੱਥੇ ਦਾ ਫਾਈਨਲ ਆ।
ਆ ਉਹ ਰੋੜੀ ਪੈ ਗਈ ਉਧਰ ਹਨਾ।
ਕਿੰਨਾ ਸੋਹਣਾ ਹੋ ਗਿਆ ਦੀਦੀ। ਹਾਂ, ਸਾਰਾ ਇਹ ਹੋ ਗਿਆ ਇੱਥੋਂ ਦਾ।
ਹਾਂ, ਇਹ ਤਿਆਰ ਹੈ ਬਿਲਕੁਲ।
ਹਾਂ ਹਾਂ, ਇਹ ਵੇਖੀ ਕਿੰਨਾ ਚੌੜਾ ਲੱਗਣ ਲੱਗ ਜਾਣਾ ਇੱਥੋਂ।
ਬਸ ਆ ਮਲਬਾ ਇਹਦਾ ਪਿਆ ਇੱਥੇ, ਸਮਝੋ ਵੀ ਇਹ ਹੁਣ ਵੇਖਾਂ ਸ਼ਾਇਦ ਕੱਲ ਨੂੰ। ਹੋਰ ਆਹ ਵੇਖ ਲਓ ਵੀ
ਲੌਬੀ ਕਿੰਨੀ
ਆਹ ਦੇਖੋ ਕਿੰਨਾ
ਕਿੱਡੀ ਖੁੱਲੀ।
ਖੁੱਲੀ ਲੱਗਣ ਲੱਗ ਗਈ ਹੈ ਨਾ,
ਸੋਹਣਾ, ਉਹ ਵੀ ਖੁੱਲੀ ਲੱਗਦੀ ਪਈ ਕਿੰਨੀ।
ਹੋਰ
ਛੋਟੀ ਜਿਹੀ ਲੱਗਦੀ ਸੀ ਨਹੀਂ ਤੇ ਪਹਿਲਾਂ ਤੇ।
ਫਰਸ਼ ਪੈ ਕੇ ਬੜਾ ਫਰਕ ਪੈ ਜਾਂਦਾ।
ਬੜਾ ਫਰਕ ਆ, ਬਰਾਬਰ ਹੋ ਜਾਂਦਾ ਨਾ ਸਾਰਾ ਕੁਝ।
ਕਿੰਨਾ ਸੋਹਣਾ ਖੁੱਲਾ ਖੁੱਲਾ ਹੋ ਗਿਆ ਨਾ।
ਹਾਂ, ਆ ਰਾਹ ਜਿਹਾ ਛੋਟਾ ਛੋਟਾ ਲੱਗਦਾ ਸੀ, ਉਹ ਪਿੱਛੇ ਨੂੰ ਕਿਸ ਤਰ੍ਹਾਂ ਹੋ ਗਿਆ।
ਹਾਂ, ਇਹ ਵੀ ਵੱਡਾ ਲੱਗਣ ਲੱਗ ਜਾਣਾ।
ਆ ਵੀ ਬੜਾ ਵੱਡਾ ਲੱਗਾ ਲੱਗ।
ਇੱਥੇ ਵੀ ਕੋਈ ਸਪੋਰਟ ਲੱਗੇਗੀ, ਬੱਚਿਆਂ ਤੋਂ ਡਰ ਲੱਗਦਾ।
ਹਾਂ, ਉਹਦੇ ਲਾਵਾਂਗੇ ਪਾਈਪਾਂ ਦੀ ਹੈ ਨਾ, ਟੈਂਪਰੇਰੀ ਉਹਨਾਂ ਬਾਅਦ ਚ ਫਿਰ ਹੋ ਜਾਂਦਾ।
ਹਾਂਜੀ।
ਆ ਵੀ ਖੁੱਲਾ ਲੱਗਣ ਲੱਗ ਗਿਆ ਰੂਮ ਕਿੰਨਾ।
ਹੋਰ
ਇਹ ਛੋਟਾ ਕਮਰਾ ਸਾਰਾ ਹੀ।
ਹਾਂ, ਨਹੀਂ ਇੰਨਾ ਛੋਟਾ ਤੇ ਨਹੀਂ ਵੈਸੇ,
ਹਾਂ, ਬਸ ਬਥੇਰਾ ਹੈ ਹੁਣ।
ਆ ਰਹਿ ਗਿਆ ਨਾ
ਬਹੁਤ
ਹਾਂ, ਇਹ ਵੀ ਇੱਕ ਰਹਿ ਗਿਆ।
ਜੇ ਆਪ ਇਹ ਰਹਿ ਗਿਆ ਇੱਕ ਪਾਣੀ ਦਾ।
ਆ ਰਹਿ ਗਿਆ। ਚਲੋ ਹੌਲੀ ਹੌਲੀ ਸਾਰੇ ਹੋਈ।
ਪਿੱਛੇ ਸਾਰਾ ਹੀ ਹੋ ਗਿਆ ਕੰਪਲੀਟ।
ਨਹੀਂ, ਰਹਿ ਗਿਆ ਇੱਕ ਤੱਕ।
ਆ ਇੱਧਰ ਵੀ ਪੈ ਗਿਆ ਪਲਸਤਰ ਵੀ, ਮਤਲਬ ਫਰਸ਼।
ਹੋ ਗਿਆ।
ਇਹ ਵੀ ਉਦਾਂ ਹੀ ਪਿਆ ਹੋਇਆ ਸੀ।
ਇਹ ਨਹੀਂ ਪਿਆ।
ਇਹ ਮੈਂ ਅੱਗੇ ਨਹੀਂ ਵੇਖਿਆ ਜਾ ਕੇ।
ਇਹ ਹੋ ਗਿਆ, ਬਾਥਰੂਮ ਸਾਰੇ ਹੋ ਗਏ ਪਹਿਲੇ
ਹੁਣ
ਅੱਛਾ, ਆ
ਤਾਂ।
ਐਵੇਂ ਸਾਫ਼ ਕਰਕੇ ਚੱਲ ਇਹਨੇ ਵੀ ਹੁਣ ਖਾਲੀ ਨਾ ਪਾਈਪ ਨਾਲ ਧੋ ਦੋ ਜਿਵੇਂ ਮਰਜ਼ੀ ਹੈ ਨਾ, ਸਾਫ਼ ਹੋ ਜਾਏਗਾ ਇਹ।
ਟਾਈਲਿੰਗ। ਹਾਂ, ਆ ਵਾਸ਼ਰੂਮ ਦੇ ਹੁਣ ਇੱਥੇ ਕੈਮੀਕਲ ਹੋਣਾ ਹੈ?
ਨਾ, ਹੋ ਗਿਆ ਕੈਮੀਕਲ ਪਲਸਤਰ ਹੋ ਗਿਆ ਵੈਸੇ, ਇਹ
ਅੱਛਾ, ਇੱਥੇ ਹੋ ਗਿਆ।
ਪਲਸਤਰ ਹੋ ਗਿਆ ਦੀਦੀ ਦਾ।
ਟਾਈਲਾਂ ਦਾ ਕੰਮ ਰਹਿ ਗਿਆ।
ਅੱਛਾ ਅੱਛਾ, ਹਾਂ,
ਟਾਈਲਾਂ ਨਾ ਥੱਲੇ ਜਿਹੜੇ ਜਿਹੜੇ ਨਹਾਉਣ ਵਾਲੇ ਚਲਾ ਦੋ, ਉਹਨਾਂ ਦੇ ਥੱਲੇ ਥੱਲੇ ਇੱਕ ਵਾਰ ਲਾ ਦਾਂਗੇ ਟਾਈਲਾਂ।
ਇਹਨਾਂ ਨੂੰ ਰਹਿਣ ਦੇ ਹੋਣਾ ਹਲੇ,
ਨਹੀਂ, ਉੱਤੇ ਉੱਤੇ ਨਹੀਂ, ਥੱਲੇ ਵਾਲੇ ਦੋ ਨਹਾਉਣ ਵਾਲੇ ਚਲਾਵਾਂਗੇ ਨਾ।
ਜਿਹੜੇ ਉਹ ਪਤਾ, ਹਾਂ ਇਹ ਤਾਂ ਹੈ ਹੀ ਟੈਂਪਰੇਰੀ ਹੋਇਆ ਵੇ।
ਉਹ ਤੇ ਚੱਲਣੇ ਹੀ ਨੇ ਫਿਰ। ਹਾਂ, ਤੇ ਆ ਇਹਦਾ ਮਤਲਬ ਫਰਸ਼ ਵੀ ਨਹੀਂ ਪਵਾਉਣਾ ਹਲੇ?
ਕਿੱਥੇ ਇਹਨਾਂ ਚ? ਇਹਨਾਂ ਚ ਪਹਿਲਾਂ ਥੱਲੇ ਵੱਜੇਗਾ ਕੈਮੀਕਲ, ਇਹਦਾ ਥੱਲੇ ਸਪੈਸ਼ਲ ਵੱਜਦਾ।
ਹਾਂ ਹਾਂ, ਅੱਛਾ ਅੱਛਾ, ਐਵੇਂ ਕਰ ਦੇਣਾ।
ਉਸ ਤੋਂ ਬਾਅਦ ਐਵੇਂ ਹੀ ਕਰ ਦੇਣ ਜਿਵੇਂ ਆਹ ਫਰਸ਼ ਐਵੇਂ ਇੱਕ ਵਾਰ ਲਾ ਦਾਂਗੇ।
ਠੀਕ, ਚਲ ਇੱਕ ਵਾਰ ਸਾਫ਼ ਜਿਹਾ ਹੋ ਜਾਏਗਾ।
ਹਾਂ
ਆ ਕਿੰਨੀ ਸੋਹਣੀ ਲੱਗਦੀ ਹੈ ਨਾ ਦੀਦੀ, ਆ ਬਹੁਤ ਲੱਗਦੀ ਹਨਾ।
ਹਾਂ, ਬਹੁਤ ਸੋਹਣੀ ਚੀਜ਼ ਹੈ।
ਹਾਂ
ਇਹ ਕਰਕੇ ਬਾਕੀ ਸ਼ੀਸ਼ਾ ਲੱਗੇਗਾ ਸਾਰਾ ਇੱਥੇ, ਸੀਮੈਂਟ
ਹਾਂ,
ਹਾਂ, ਸੋਹਣਾ ਬਣਿਆ।
ਲੱਗਾ।
ਗ੍ਰੀਨਰੀ ਨੂੰ ਇੰਜੋਏ ਕਰੋ ਬਹਿ ਕੇ ਜਿੱਥੇ ਵੀ ਮਰਜ਼ੀ, ਹੈਨਾ?
ਸਹੀ, ਜਿੱਥੇ ਮਰਜ਼ੀ, ਸਹੀ ਗੱਲ ਹੈ।
ਅੱਗੋਂ ਵਿਊ ਬੜਾ ਸੋਹਣਾ ਆ ਗਿਆ ਸਾਰਾ।
ਹਾਂ
ਕਣਕ ਦੇਖਿਆ, ਦੋ ਕੁ ਦਿਨ ਗਰਮੀ ਪਈ ਤੇ ਪੱਕ ਗਈ ਹੈ ਨਾ ਥੋੜੇ ਦਿਨਾਂ 'ਚ।
ਹਾਂ, ਪੱਕ ਗਈਆਂ। ਇਹ ਪਤਾ ਨਹੀਂ ਵੀਡੀਓ ਪਾਉਂਦਿਆਂ ਤੱਕ ਕਣਕਾਂ ਵੱਢੀਆਂ ਨਹੀਂ ਜਾਣੀਆਂ।
ਹਾਂ
ਚਲੋ ਕੋਸ਼ਿਸ਼ ਕਰਾਂਗੇ।
ਚਲੋ ਸਾਰੇ ਸਾਰੇ ਵਲੌਗਰ ਲੇਟ ਹੀ ਪਾਉਂਦੇ ਨੇ ਦੀਦੀ, ਬੜੀ ਬੜੀ ਲੇਟ ਹੁੰਦੇ ਨੇ ਜੀ।
ਹਾਂ, ਸਹੀ ਗੱਲ ਹੈ। ਪਤਾ ਕੀ ਫਿਰ ਐਡਿਟ ਕਰਦੇ ਕਰਦੇ।
ਆਹ ਦੇਖੋ ਹੋ ਗਈ ਆ, ਦੇਖਿਓ ਪਲਸਤਰ ਸਾਰੀ।
ਹਾਂ, ਕਿੰਨੀ ਸੋਹਣੀ ਆ ਗਈ ਹੈ ਨਾ।
ਆ ਇੱਥੇ ਤਾਂ ਹਾਂ, ਆਹ ਚੀਜ਼ ਬਹੁਤ ਵਧੀਆ।
ਆ ਬੜੀ ਸੋਹਣੀ ਲੱਗਦੀ ਚੀਜ਼। ਇਹਨੇ ਵੈਸੇ ਗ੍ਰੇਸ ਵਧਾਤੀ ਪੌੜੀ ਦੀ, ਉਵੇਂ ਉਹ ਖਾਲੀ ਖਾਲੀ ਲੱਗਦੀ ਸੀ।
ਹਾਂ, ਬਾਕੀ ਹੋਰ
ਇੱਥੋਂ ਨਾਲੇ ਡੈਕੋਰੇਟ ਸਾਰੀ ਕਰਕੇ ਕਿੰਨਾ ਸੋਹਣਾ ਲੱਗਦਾ ਵਾ।
ਹਾਂ, ਜਿਵੇਂ ਮਰਜ਼ੀ ਕਰ ਲਓ।
ਲੋਹੇ ਦੇ ਜਾਲ ਜਿਹੇ ਮਿਲ ਜਾਂਦੇ ਨੇ, ਬਾਕਸ ਬਣੇ ਹੁੰਦੇ ਨੇ, ਉਹ ਕਿੰਨਾ ਸੋਹਣਾ ਲੱਗਦੇ ਨੇ ਉਹ ਵੀ।
ਹਾਂ ਹਾਂ, ਡੈਕੋਰੇਸ਼ਨ ਨੇ ਆਪ ਹੀ ਕਰ ਲੈਣੀ, best out of waste.
ਨਹੀਂ ਪਤਾ, Architect ਹੋਰ ਜ਼ਿਆਦਾ ਵਧੀਆ ਕਰਾਉਂਦੇ।
ਇੰਟੀਰੀਅਰ ਵਾਲਾ ਨਹੀਂ ਹਾਲੇ, ਜਿਵੇਂ ਟੈਂਪਰੇਰੀ ਟੈਂਪਰੇਰੀ ਤਾਂ ਬੰਦਾ ਕਰ ਹੀ ਸਕਦਾ ਆਪ ਉਹ ਤੇ ਫਿਰ ਚੱਲ ਉਹਨੇ ਇੰਟੀਰੀਅਰ ਵਾਲੇ ਨੇ ਕਰਨਾ ਹੁਣ ਅਗਲਾ ਕੰਮ ਜਿਹੜਾ
ਚਲੋ। ਹੂੰ।
ਚੱਲੀ ਅੱਜ
ਨੈਕਸਟ ਸਟੈਪ ਉਹਦਾ ਹੋਏਗਾ ਇੰਟੀਰੀਅਰ ਦਾ।
ਹਾਂ,
ਐਵੇਂ ਕਿੰਨੀ ਇਹਦੇ ਨਾਲ ਉਹ ਲੱਗਣ ਲੱਗ ਗਈ ਹੈ।
ਕਿੰਨਾ ਖੁੱਲਾ ਵਿਹੜਾ ਹੈ ਨਾ।
ਹੋਰ ਖੁੱਲਾ ਬੜਾ ਬੜਾ ਵੱਡਾ ਵਿਹੜਾ ਲੱਗਦਾ ਹੈ।
ਆ ਤਾਂ ਉੱਥੋਂ ਵਿਹੜੇ ਨੇ ਜਿੰਨਾ ਦੇ ਅੱਧ ਚ ਨਿਕਲ ਗਿਆ ਹੋਰ ਹੋਈ।
ਇਹ ਵਾਕ ਕਰਨ ਲਈ ਬਾਹਰ ਜਾਣ ਦੀ ਲੋੜ ਨਹੀਂ ਹੈਗੀ ਹੁਣ, ਆਰਾਮ ਨਾਲ ਕਰੋ ਇੱਥੇ ਜਿਵੇਂ ਮਰਜ਼ੀ।
ਸਹੀ ਗੱਲ ਹੈ, ਸਹੀ ਗੱਲ ਹੈ। ਪੂਰਾ ਨਾਲੇ ਪਰਦਾ ਜਿਹਾ ਆ ਵਧੀਆ, ਵੱਡੀ ਆ ਨਾ ਦੀਵਾਰ, ਕੋਈ ਉਹ ਨਹੀਂ ਹੈਗਾ।
ਹਾਂ ਹਾਂ, ਭਾਵੇਂ ਹੋਰ ਵੱਡੀ ਹੁੰਦੀ ਹੈ ਨਾ।
ਪਰ ਚਲੋ ਫਿਰ ਵੀ ਨਹੀਂ ਪਰਦਾ।
ਹਾਂ, ਆਹ ਰਹਿ ਗਿਆ ਹੁਣ ਨਾ।
ਕੋਈ ਨਹੀਂ, ਕੀ ਲੈ ਵੀ ਤੇ ਹੋ ਗਿਆ।
ਨਹੀਂ, ਉਹ ਸਟੋਰ ਤੇ ਹੋ ਗਿਆ ਆ ਇੱਧਰਲਾ।
ਹਾਂ, ਬਸ ਆ ਰਹਿ ਗਿਆ।
ਬਸ ਇੱਥੇ ਰਹਿ ਗਿਆ ਹੁਣ ਫਰਸ਼ ਪੈਣ ਵਾਲਾ ਹਨਾ, ਉੱਪਰਲਾ ਸਾਰਾ ਵਿਹੜਾ ਫਿਰ ਬਰਾਬਰ ਹੋ ਜਾਏਗਾ। ਚਲ ਕੋਈ ਨਹੀਂ, ਹੋ ਹੀ ਜਾਣਾ। ਤੇ ਉਹ ਦੂਜੇ ਹਨਾ ਆਹ ਥੰਮਲੇ ਦੀ ਕੰਪਲੀਟ ਨੇ,
ਹਾਂ, ਹੋ ਗਏ ਤੇ ਪਹਿਲਾਂ ਹੋ ਗਏ ਦੋ।
ਜੀ ਕੋਠੀ ਬਣ ਗਈ ਤਾਂ ਨਾਲ ਹੀ ਬਿਲਕੁਲ ਹੀ ਨਾਲ ਸਭ
ਹਾਂ, ਉੱਕੇ ਨਾਲ ਆਏ।
ਫੇਰ ਬਿਲਕੁਲ ਨਾਲ ਆਉਣਾ।
ਫਿਰ ਬਿਲਕੁਲ ਹੀ ਹੋ ਜਾਣੀ ਹੈ।
ਹਾਲੇ ਉਹ ਥੋੜੀ ਦੂਰ ਲੱਗਦੀ ਹੈ।
ਜਦੋਂ ਆਹ ਕੋਠੀ ਬਣੇਗੀ ਫੇਰ ਉਹ ਲੱਗੇਗਾ ਨੇੜੇ ਹਨਾ, ਉਹ ਤੇ ਦੂਰ ਲੱਗਦੀ ਹੈ, ਔਖਾ ਜਿਹਾ ਲੱਗਦਾ ਮੈਨੂੰ ਤੇ ਸੋਚ ਕੇ ਵੀ ਦੂਰ ਏ। ਮੈਨੂੰ ਕੱਲ੍ਹ ਇਹ ਸੀ ਮੈਂ ਵੀ ਤੁਰ ਜਾਣਾ, ਮੇਰੇ ਤੋਂ ਜਾਇਆ ਨਹੀਂ ਗਿਆ ਕੋਠੀ 'ਚ। ਚਲੋ ਮੈਮਰੀਜ਼ ਨੇ, ਮੈਂ ਸਾਰੀਆਂ ਕੀਤੀਆਂ ਨੇ ਪਹਿਲਾਂ ਵੀ ਕੈਪਚਰ।
ਉਹ ਪ੍ਰਦੀਪ ਭਾਈ ਨੇ ਵੇਖੀ ਹੋਣੀ ਹੈ ਨਾ ਭਾਜੀ ਵਾਲੀ ਕੋਠੀ, ਕਹਿੰਦੇ ਬਹੁਤ ਸੋਹਣੀ, ਉਹਨਾਂ ਨੇ ਤੁਹਾਡਾ ਵਲੌਗ ਵੇਖਿਆ ਉਹਨਾਂ ਨੇ।
ਅੱਛਾ ਅੱਛਾ
ਬਾਹਰ ਬਹੁਤ ਵਧੀਆ ਕਹਿੰਦੇ ਬਣੀ ਹੋਈ ਹੈ। ਪ੍ਰਦੀਪ ਭਾਈ ਇੱਥੋਂ ਲੰਘੇ, ਮੈਂ ਤੁਹਾਨੂੰ ਸ਼ਰਮ ਤਾਂ ਨਹੀਂ ਆਈ, ਤੁਸੀਂ ਲੜ ਕੇ ਤੁਹਾਡੀ ਕੋਠੀ ਬੜੀ ਵਧੀਆ ਪਾਈ ਹੋਈ ਨੇ ਬਾਹਰ।
ਅੱਛਾ, ਮੁਝੇ ਇੰਨਾ ਛੋਟਾ ਤੇ ਨਹੀਂ ਲੱਗਦਾ ਹੈਗਾ ਵੀ।
ਨਹੀਂ ਨਹੀਂ ਦੀਦੀ, ਉਹ ਵੀ ਲੱਗਦਾ ਸੀ ਪਹਿਲਾਂ।
ਹਾਂ, ਪਤਾ ਕੀ, ਜਦੋਂ ਆਹ ਬਰਾਬਰ ਹੋ ਕੇ ਪੈ ਜਾਏ ਨਾ ਫਰਸ਼, ਇਹਦੇ ਨਾਲ ਬੜਾ ਫਰਕ ਲੱਗਣ ਲੱਗ ਜਾਂਦਾ।
ਹਾਂ,
ਪਤਾ ਤੇ ਅੰਦਰ ਦੇ ਵੈਸੇ ਸਟੋਰ ਬਣਾਉਣਾ ਹੀ ਨਹੀਂ, ਜਿਵੇਂ ਥਾਂ ਇਹਦੇ ਉਹਦੇ ਬਾਹਰ ਆ ਜਦੋਂ ਬਣਿਆ ਸ਼ੈੱਡ, ਉਹਦੇ ਥਾਂ ਬਣਾਵਾਂਗੇ ਮੇਨ ਸਟੋਰ।
ਅਸਲ 'ਚ।
ਇਹ ਤੇ ਚਲ ਬਾਥਰੂਮ ਸੀ, ਬਾਥਰੂਮ ਤੋਂ ਅਸੀਂ ਸਟੋਰ ਦਾ ਕੰਮ ਲੈ ਲਿਆ।
ਹਾਂ ਹਾਂ,
ਵੀ ਇਹ ਜ਼ਰੂਰੀ ਤੇ ਵੀ ਪੇਟੀਆਂ ਦਾ ਹੀ ਹੈ, ਪੇਟੀਆਂ ਥੱਲੇ ਕਿਤੇ ਬਣਾ ਕੇ ਥੱਲੇ ਬੜੇ ਨੇ, ਇਹਦੇ 'ਚ ਬੜਾ ਸਮਾਨ ਆ ਗਿਆ।
ਨੌਨ ਬੜਾ ਸਮਾਨ ਹੋ ਜਾਂਦਾ ਰੱਖਣ ਨੂੰ। ਇਹਦੇ ਜਦੋਂ ਆਪਾਂ ਯੂਜ਼ ਕਰਨੇ ਨਾ ਫਿਰ ਪਤਾ ਲੱਗਦਾ ਵੀ ਇਹਦੇ ਲਈ ਵੀ ਸਟੋਰ ਚਾਹੀਦਾ, ਇਹਦੇ ਲਈ ਵੀ
ਹਾਂ
ਸਹੀ ਗੱਲ ਹੈ।
ਹਾਂ
ਆਪਣਾ ਇੱਕ ਤੇ ਇਹਦੇ ਲਈ ਚਾਹੀਦਾ ਖੇਤੀਬਾੜੀ ਦੇ ਕੰਮ ਲਈ ਹਨਾ, ਚਲੋ ਉਹ ਤੇ ਬਾਹਰ ਹੀ ਰੱਖ ਲੋਗੇ,
ਹਾਂ, ਉਹ ਬਾਹਰ
ਉਹ ਤਾਂ ਚਲੋ ਬਾਹਰ ਹੀ ਹਨ।
ਬਾਕੀ ਆ ਆਲੂ ਪਿਆਜ਼ ਪਿਊਜ਼ ਜਿਹੜਾ ਰੱਖਣ ਵਾਸਤੇ ਚੋਕਰ ਚੁੱਕਰ ਕਿੰਨਾ ਸਮਾਨ ਹੋ ਜਾਂਦਾ ਘਰਾਂ
ਸਹੀ ਗੱਲ।
ਬੜਾ ਕੁਝ ਹੁੰਦਾ।
'ਚ।
ਹਾਂ,
ਆ ਪਾਣੀ ਤਾਂ ਇੱਥੇ ਖੜੇ ਆ।
ਇਹ ਪਾਣੀ ਅਸੀਂ ਖੁੱਲ੍ਹੇ ਨਹੀਂ ਨਾ ਪਾ ਕੇ ਪੈਪ ਕੱਟਣ ਲੱਗੇ, ਇਹ ਅਸੀਂ ਤਰਾਈ ਚੱਲਦੀ ਹੈ ਨਾ ਇਹਨਾਂ ਦੀ, ਤਾਂ ਨਹੀਂ ਉਹ ਕੀਤਾ।
ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ।
ਕਿੰਨਾ ਸੋਹਣਾ ਬਣ ਗਿਆ ਫਰਸ਼।
ਹਾਂ,
ਤੇ ਜੋ ਸਾਰਾ ਹੋ ਗਿਆ ਇੱਥੇ ਤੱਕ ਫਿਰ ਥੋੜਾ ਹੋਰ ਵੱਡਾ ਲੱਗਣ ਲੱਗ ਜਾਂਦਾ ਪੂਰਾ।
ਹਾਂ, ਫਿਰ ਹੋਰ ਕਿੰਨਾ ਜਿਵੇਂ ਮਰਜ਼ੀ ਵਾਕ ਕਰੇ ਬੰਦਾ ਇੱਥੇ ਆਰਾਮ ਨਾਲ। ਸੁੱਖ ਹੰਢਾਣੀਆਂ ਆਉਣ ਵਾਹਿਗੁਰੂ ਸੱਚੇ ਪਾਤਸ਼ਾਹ।
ਬਸ ਆਹ ਰਹਿ ਗਈ ਉੱਪਰ ਤੋਂ ਬਾਹਰ।
ਹਾਂ, ਇਹ ਹੁਣ ਆ ਦੋ ਰਹਿ ਗਈਆਂ ਨੇ ਨਾ ਇੱਥੋਂ, ਹੁਣ ਪਹਿਲਾਂ ਉਹਨੂੰ ਅਗਲੀ ਨੂੰ ਲੱਗਣਾ।
ਹੈਂ, ਹਾਂ ਬਈ, ਹਾਂ ਬਸ ਇਹ ਤਾਂ ਤਿਆਰ ਹੀ ਹੈ।
ਹਾਂ,
ਤੇ ਉਸ ਤੋਂ ਬਾਅਦ ਫਿਰ ਉਹ ਜਿਹੜਾ ਪਿੱਛੇ ਟੁੱਟਾ ਉੱਧਰਲਾ, ਫਿਰ ਉਹਨੂੰ ਕਰਾਂਗੇ ਤਿਆਰ।
ਫਿਰ ਉਹਨੂੰ ਪਿਛਲੇ ਨੂੰ ਕਰਨਾ।
ਆਹ ਹੋ ਗਿਆ ਲੈ ਤੇ ਜਦੋਂ ਮਰਜ਼ੀ ਕਰ ਲਈਏ, ਇਹਦਾ ਕੋਈ ਜ਼ਿਆਦਾ ਕੰਮ
ਹਾਂ, ਇਹ ਵਿੱਚ ਵਿੱਚ ਟਾਈਮ
ਨੀਚੇ ਦਾ ਭਾਜੀ ਦੂਜਾ ਚਾਰ ਬਣ ਕੇ ਪੈਣਾ ਨੀਚੇ ਵਾਲਾ ਫਰਸ਼।
ਆ ਨੀਚੇ ਲੈਂਟਰ ਪੈਣਾ, ਟਾਈਮ ਵੇਖਾਂਗੇ, ਲੇਬਰ ਵਧਾ ਲਾਂਗੇ ਉਸ ਹਿਸਾਬ ਨਾਲ।
ਉੱਤੇ ਟਾਈਮ ਲੱਗੇਗਾ ਕਿ ਨਹੀਂ? ਹਾਂ, ਫਿਰ ਪੱਕਾ ਕੰਮ ਵੀ ਹੋ ਜਾਣਾ ਮਜ਼ਬੂਤੀ
ਚਲੋ ਇਹ ਵੀ ਥੋੜਾ
ਹਾਂ ਹਾਂ, ਬਿਹਤਰ।
ਉਹਦੇ ਨਾਲ, ਮਤਲਬ ਇਹ ਹੋ ਜਾਏਗਾ ਵੀ ਸਲਾਬਾ ਵਗੈਰਾ ਨਹੀਂ ਆਉਂਦਾ।
ਜਲਦੀ ਥੋੜਾ ਨਿਬੜ ਜਾਂਦਾ।
ਸਲਾਬਾ ਵੀ ਨਹੀਂ ਹੁੰਦਾ, ਪੱਥਰ ਨਹੀਂ ਪੈਂਦਾ। ਕੱਲ ਜਿਵੇਂ ਭਰਤ ਜਿੰਨੀ ਮਿੱਟੀ ਬਹਿ ਜਾਂਦੀ, ਪੱਥਰ ਤਰੇੜਾ ਨਹੀਂ ਮਾਰ ਜਾਂਦਾ, ਉਹ ਚੀਜ਼ ਨਹੀਂ ਆਉਂਦੀ ਉਹਦੇ ਨਾਲ।
ਹਾਂ ਹਾਂ ਹਾਂ, ਅੱਛਾ, ਤੇ ਸਲਾਬੇ ਦਾ ਵੀ ਤੇ ਫਰਕ ਹੋਏਗਾ।
ਕਿਉਂਕਿ ਸਲਾਬਾ ਤਾਂ ਹੈ ਹੀ ਹੈ, ਸਲਾਬਾ ਤੇ ਉਂਝ ਵੀ ਸਾਡਾ ਬੜਾ ਫਰਕ ਹੈ ਜੀ। ਬੀਮ ਪਾਏ ਨੇ, ਡੀਪੀਸੀ ਪਾ ਕੇ ਸਿਸਟਮ ਬੜਾ ਕੀਤਾ, ਉਸ ਤਰ੍ਹਾਂ ਵੀ ਨਹੀਂ ਆਉਂਦਾ ਵਾ ਤੇ ਉਹ ਹੋਰ ਵੀ ਵਧੀਆ ਰਹੇਗਾ ਲੈਂਟਰ ਪਾਉਣ ਨਾਲ।
ਹਾਂ, ਹੋਰ ਪੱਕਾ ਕੰਮ ਹੋ ਜਾਏਗਾ।
ਸਾਡੇ ਪਿੰਡ ਨਾ ਕੋਠੀ ਪਾ ਰਹੇ ਕਾਫੀ ਵੀ, ਉਹ ਕਾਫੀ ਪੈਸਾ ਲਾ ਰਹੇ ਆ।
ਉਹ ਮੈਂ
ਹੂੰ
ਤੇ ਉਹ ਪਾਪਾ ਨੇ ਉਹਨਾਂ ਨੂੰ ਕਹਿਤਾ ਵੀ ਤੂੰ ਰਾਜਪੁਰੇ ਲੱਕੜ ਲੈ ਆ, ਜਿਹੜਾ ਐਕਸਪੀਰੀਅੰਸ ਵੀ ਨੌਲੇਜ ਹੋਣੀ ਚਾਹੀਦੀ, ਜ਼ਰੂਰੀ ਆ ਇਸ ਕੰਮ 'ਚ।
ਹਾਂ ਹੂੰ। ਆ ਦੇਖੋ ਗਾਇਜ਼, ਵਿਊ ਕਿੰਨਾ ਸੋਹਣਾ ਏ, ਬਹੁਤ ਸੋਹਣਾ ਵਿਊ ਏ। ਚਲ ਵੀ ਉਤਰੋ ਧਿਆਨ ਨਾਲ।
ਇੱਕ ਵਾਰ ਵੇਖ ਕੇ ਨਾ ਥੱਲੇ ਹੋਰ ਤਰ੍ਹਾਂ ਹੁੰਦਾ।
ਤੇ ਲੈ ਲਿਆ ਮੈਂ ਫਰੰਟ ਤੋਂ ਵੈਸੇ। ਬਲਬ 'ਚ ਪਤਾ ਨਹੀਂ ਕੀ ਆ ਗਿਆ। ਆ ਕੀ ਹੁੰਦਾ ਪਿਆ ਬਲਬ ਨੂੰ?
ਹੈਂ ਹਿਲਦਾ ਹੋਣਾ
ਆ ਵੇਖਿਓ, ਹਿੱਲੀ ਜਾਂਦਾ।
ਇਹਦੇ ਵਿੱਚ ਆਉਂਦਾ ਨਾ ਇਹਨੂੰ ਠੀਕ
ਹਾਂ, ਚਲੋ ਜੀ, ਹੁਣ ਅੱਗੇ ਨੈਕਸਟ ਵਿਖਾਵਾਂਗੇ ਫਿਰ, ਪਤਾ ਨਹੀਂ ਕਦੋਂ। ਬਣਾ ਕੇ ਰੱਖ ਲਿਆ ਕਰੋ ਨਾ ਤੁਸੀਂ ਕਲਿੱਪਸ ਜਿਵੇਂ।
ਠੀਕ ਉਹ ਵੀਡੀਓ
ਨਾ ਵੀਡੀਓ ਵੀ ਬਣਾਇਆ ਕਰੋ। ਹਾਏ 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 ਹਾਏ, ਨੇਰੀ ਆ ਗਈ, ਨੇਰੀ ਨੇਰੀ ਕਿੱਧਰ ਚੱਲੀ ਐ? ਲੈ ਜਵਾਬ ਵੀ ਨਹੀਂ ਦਿੱਤਾ ਓਏ, ਭੱਜ ਗਿਆ, ਬੇਇੱਜ਼ਤੀ ਕਰ ਛੱਡੀ ਮੇਰੀ ਤੇ। ਅੱਜ ਬੱਚਾ ਸਾਡਾ ਵੀ ਵੈਸੇ ਗਿਆ ਹੁਣ, ਐਕਸਪਾਇਰ ਹੋ ਗਿਆ ਹੈਨਾ, ਐਕਸਪਾਇਰ ਹੋ ਗਿਆ ਵਿਚਾਰਾ ਵੀ।
ਅੱਗੇ ਪਾਪਾ ਉਧਰ ਪੁੱਛਣ ਵੀ ਢਾਹ ਤੇ ਮੈਂ ਨਹੀਂ ਅਜੇ ਹੋਏ ਪਏ ਨੇ ਅੱਗੇ ਵੀ ਉਹ ਹਜੇ ਭਾਈ ਕਹਿੰਦੇ ਲੇਬਰ ਫ੍ਰੀ ਹੋਏਗੀ ਫੇਰ ਇੱਧਰ ਲਾਉਣਗੇ।
ਇਹ ਜਦੋਂ ਆ ਬਣੇ ਸਨ ਨਾ, ਉਦੋਂ ਅਸੀਂ ਇੰਨਾ ਵਾਂਗੂ ਸਾਂ, ਸ਼ਗਨ ਹੁਣਾਂ ਵਾਂਗੂ, ਜਦੋਂ ਇਹ ਪਏ ਸੀ ਤੇ ਅਸੀਂ ਇੱਥੇ ਖੇਡਦੇ ਹੁੰਦੇ ਸੀ ਐਵੇਂ ਆ ਕੇ।
ਅੱਛਾ। ਹਾਂ, ਵੇਲੇ ਹੁਣ ਉਹ ਹੈ, ਦੇਖੋ ਉਹ ਖੇਡਦੇ ਪਏ ਨੇ।
ਹਾਂ, ਉਹ ਕਿ ਕਿੱਡਾ ਸੋਹਣਾ ਘਰ ਬਣਾ ਕੇ ਲੱਗੀ ਹੋਈ। ਕੀ ਕਰਦੇ ਹੋ? ਵਾਹ, ਤੁਸੀਂ ਵੀ ਘਰ ਬਣਾਉਣ ਲੱਗ ਗਏ ਹੋ। ਲੈ ਵੀ ਲੈ, ਕਿੱਡੇ ਸੋਹਣਾ ਲੱਗਿਆ ਸ਼ੱਗਾ ਮੇਰਾ ਘਰ ਬਣਾਉਣ।
ਸਾਡਾ ਇੱਕ ਪਲੇਨ ਹੋ ਰਿਹਾ।
ਅੱਛਾ, ਤੁਸੀਂ ਵੀ ਘਰ ਬਣਾਉਣ ਲੱਗ ਗਏ ਹੋ।
ਤੇ
ਚਲੋ ਚੱਲੀਏ ਅੱਜ।
ਹਾਂਜੀ।
ਚਲੋ ਵੀ ਚਲੋ ਚੱਲੀਏ, ਜਾਂਦੇ ਜਾਂਦੇ ਫੇਰਾ ਪਾ ਚੱਲੀ ਆ।
ਚਲੋ ਵਧੀਆ।
ਸੋਹਣੇ ਤੇ ਹਨਾ, ਮੇਰੇ ਨਹੀਂ ਤੇ ਮਨ 'ਚ ਰਹਿਣਾ ਸੀ ਮੈਂ ਗਈ ਨਹੀਂ।
ਮੈਂ ਦਵਾਈ ਖਾ ਕੇ ਆਈ ਹਾਂ,
ਆ ਡੋਗੀ ਦਾ ਨਾ, ਸ਼ੇਰੂ ਦਾ ਹੁੰਦਾ ਸੀ ਪਿੰਜਰਾ।
ਰੱਖਿਆ ਵੀ ਇਹ ਚਲੇ ਗਿਆ।
ਹਾਂ,
ਉਹ ਪਤਾ ਉਹ ਹੋ ਗਿਆ ਸੀ ਜ਼ਿਆਦਾ ਹੀ ਡੇਂਜਰਸ ਜਿਹਾ ਵੀ ਉਹ ਪਿੰਜਰੇ 'ਚ ਰਹਿਣ ਕਰਕੇ।
ਹਲਕ ਗਿਆ ਸੀ ਜੇ। ਖਾਣ ਦੀ ਲੋੜ ਹੀ ਨਹੀਂ, ਏਡੇ ਸੋਹਣੇ ਫੁੱਲ, ਗ੍ਰੀਨਰੀ ਹੈ ਕਿੰਨੇ।
ਤੇ ਭਾਈ ਜਿਹੜਾ ਪਿੱਛੇ ਚਲੇ
ਆ ਵੇਖੀ, ਮੈਂ ਕਿਹਾ ਲਾਉਣ ਦੀ ਲੋੜ ਹੀ ਨਹੀਂ ਹੈਗੀ Vlogs.
ਢਿੱਲਾ ਵਲੌਗ ਪੇਸ਼ ਕਰਨਾ ਥੋੜਾ ਢਿੱਲਾ ਬੰਦਾ ਅੱਜ।
ਹਾਂ, ਚਲੋ ਜੀ।
ਹਾਂਜੀ ਵਿਚਾਰੇ।
ਲੈ ਇੱਧਰ ਵੇਖਾਂ, ਤਿਆਰ ਵੀ ਹੋ ਗਏ ਨੇ। ਸੈਰਾਂ ਕਰਦੀ ਮੈਂ ਪੇਕੇ ਪਿੰਡ ਹੈ, ਜਿੱਥੇ ਮਰਜ਼ੀ ਸੈਰਾਂ ਕਰੋ।
ਆ ਜਾ।
ਚਲੋ।